ਆ ਦੇਖੋ ਜੀ, ਇੱਥੇ ਸਾਂਢ ਅਵਾਰਾ ਫਿਰ ਰਿਹਾ ਜੀ ਸੰਗਤਪੁਰਾ ਚੌਕ ਤੇ। ਆ ਸਾਡੇ ਇਕਬਾਲ ਨਗਰ ਦੀ ਬੀਬੀ ਹੈ ਵਿਚਾਰੀ, ਇਹਨੂੰ ਘਾਇਲ ਕਰਤਾ, ਇਹਨੂੰ ਘਾਇਲ ਕਰਤਾ ਸਾਂਢ ਨੇ। ਮੈਨੂੰ ਲੱਗਦਾ ਇਹਦੀ ਲੱਤ ਤੋੜਤੀ, ਮੈਨੂੰ ਲੱਗਦਾ ਸਾਂਢ ਨੇ ਪਟਕ ਪਟਕ ਕੇ ਮਾਰਿਆ ਪੂਰੇ ਸ਼ਹਿਰ ਨੂੰ, ਪੂਰੇ ਸ਼ਹਿਰ ਨੂੰ। ਇਸ ਟਾਈਮ ਡਰ ਹੈ ਕਿਤੇ ਹੋਰ ਬੱਚਿਆਂ ਨੂੰ ਨਾ ਮਾਰੇ ਕਿਸੇ ਨੂੰ। ਇਹਦਾ ਜਲਦ ਤੋਂ ਜਲਦ ਇਲਾਜ ਕਰਨਾ ਚਾਹੀਦਾ, ਸਾਂਢ ਨੂੰ ਲੈ ਕੇ ਜਾਣਾ ਚਾਹੀਦਾ ਗਊਸ਼ਾਲਾ 'ਚ। ਬਹੁਤ ਮਾੜਾ ਹਾਲ ਹੈ ਜੀ। ਇੰਨਾ ਹੀ ਕਹਿੰਦਾ ਹੈ, ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਉਹ ਖਿੱਚ ਕੇ ਮਰ ਗਿਆ, ਉਹਦੀ ਤਾਂ ਜਾਨ ਨਿਕਲੀ ਪਈ ਆ।
ਫਤਿਹ। ਫਿਰ ਰਿਹਾ ਜੀ ਸੰਗਤਪੁਰਾ ਚੌਕ ਤੇ। ਆ ਸਾਡੇ ਇਕਬਾਲ ਨਗਰ ਦੀ ਬੀਬੀ ਹੈ ਵਿਚਾਰੀ, ਇਹਨੂੰ ਘਾਇਲ ਕਰਤਾ, ਇਹਨੂੰ ਘਾਇਲ ਕਰਤਾ ਸਾਂਢ ਨੇ। ਮੈਨੂੰ ਲੱਗਦਾ ਇਹਦੀ ਲੱਤ ਤੋੜਤੀ, ਮੈਨੂੰ ਲੱਗਦਾ ਸਾਂਢ ਨੇ ਪਟਕ ਪਟਕ ਕੇ ਮਾਰਿਆ ਪੂਰੇ ਸ਼ਹਿਰ ਨੂੰ, ਪੂਰੇ ਸ਼ਹਿਰ ਨੂੰ। ਹੌਲੀ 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 ਹੌਲੀ। ਇਸ ਟਾਈਮ ਡਰ ਹੈ ਕਿਤੇ ਹੋਰ ਬੱਚਿਆਂ ਨੂੰ ਨਾ ਮਾਰੇ ਕਿਸੇ ਨੂੰ। ਇਹਦਾ ਜਲਦ ਤੋਂ ਜਲਦ ਇਲਾਜ ਕਰਨਾ ਚਾਹੀਦਾ, ਸਾਂਢ ਨੂੰ ਲੈ ਕੇ ਜਾਣਾ ਚਾਹੀਦਾ ਗਊਸ਼ਾਲਾ 'ਚ। ਬਹੁਤ ਮਾੜਾ ਹਾਲ ਹੈ ਜੀ। ਇੰਨਾ ਹੀ ਕਹਿੰਦਾ, ਜੈ ਸ਼੍ਰੀ ਰਾਮ।
ਉਹ ਭਾਈ ਪਾਗਲ, ਉਹ ਜਨਾਨੀ।
ਆ ਦੇਖੋ ਜੀ, ਇੱਥੇ ਸਾਂਢ ਅਵਾਰਾ ਫਿਰ ਰਿਹਾ ਜੀ ਸੰਗਤਪੁਰਾ ਚੌਕ ਤੇ। ਆ ਸਾਡੇ ਇਕਬਾਲ ਨਗਰ ਦੀ ਬੀਬੀ ਹੈ ਵਿਚਾਰੀ, ਇਹਨੂੰ ਘਾਇਲ ਕਰਤਾ, ਇਹਨੂੰ ਘਾਇਲ ਕਰਤਾ ਸਾਂਢ ਨੇ। ਮੈਨੂੰ ਲੱਗਦਾ ਇਹਦੀ ਲੱਤ ਤੋੜਤੀ, ਮੈਨੂੰ ਲੱਗਦਾ ਸਾਂਢ ਨੇ ਪਟਕ ਪਟਕ ਕੇ ਮਾਰਿਆ ਪੂਰੇ ਸ਼ਹਿਰ ਨੂੰ, ਪੂਰੇ ਸ਼ਹਿਰ ਨੂੰ। ਇਸ ਟਾਈਮ ਡਰ ਹੈ ਕਿਤੇ ਹੋਰ ਬੱਚਿਆਂ ਨੂੰ ਨਾ ਮਾਰੇ ਕਿਸੇ ਨੂੰ। ਇਹਦਾ ਜਲਦ ਤੋਂ ਜਲਦ ਇਲਾਜ ਕਰਨਾ ਚਾਹੀਦਾ, ਸਾਂਢ ਨੂੰ ਲੈ ਕੇ ਜਾਣਾ ਚਾਹੀਦਾ ਗਊਸ਼ਾਲਾ 'ਚ। ਬਹੁਤ ਮਾੜਾ ਹਾਲ ਹੈ ਜੀ। ਇੰਨਾ ਹੀ ਕਹਿੰਦਾ ਹੈ, ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।